ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਬਿੰਦਰਪਾਲ। ਨਜ਼ਰ ਮਾਰ ਲੈਂਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਅੱਜ ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰਾਂ ਤੇ ਲਾਇਬ੍ਰੇਰੀਅਨਾਂ ਦਾ ਇੱਕ ਵਫਦ ਮਿਲਣ ਲਈ ਪਹੁੰਚਿਆ ਸੀਐਮ ਰਿਹਾਇਸ਼ ਤੇ। ਮੁੱਖ ਮੰਤਰੀ ਮਾਨ ਦਾ ਬੀਤੇ ਦਿਨੀ ਅਦਾਲਤ ਵੱਲੋਂ ਮਿਲੀ ਰਾਹਤ ਤੋਂ ਬਾਅਦ ਕੀਤਾ ਧੰਨਵਾਦ। ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਅਕਤੂਬਰ ਤੋਂ ਸ਼ੁਰੂ ਹੋਣ ਜਾ ਰਹੇ ਝੋਨੇ ਦੀ ਖਰੀਦ ਦੇ ਸੀਜ਼ਨ ਸੰਬੰਧੀ ਅਫਸਰਾਂ ਦੇ ਨਾਲ ਕੀਤੀ ਬੈਠਕ। ਬੈਠਕ ਦੇ ਵਿੱਚ ਰਾਈਸ ਮਿਲਰ ਦੇ ਆਗੂ ਵੀ ਹੋਏ ਸ਼ਾਮਲ। ਮੁੱਖ ਮੰਤਰੀ ਨੇ ਕੇਂਦਰੀ ਮੰਤਰੀ ਪ੍ਰਹਿਲਾਦ ਜੋਸ਼ੀ ਦੇ ਨਾਲ ਵੀ ਕੀਤੀ ਗੱਲਬਾਤ। ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਸੈਕਟਰ ਪੈਂਤੀ ਦੇ ਮਿਊਨਿਸਪਲ ਭਵਨ ਦੇ ਵਿੱਚ ਆਪਣੇ ਦਫ਼ਤਰ ਦੇ ਵਿੱਚ ਪਹੁੰਚ ਕੇ ਸੰਭਾਲਿਆ ਅਹੁਦਾ, ਕਿਹਾ ਤਨਦੇਹੀ ਦੇ ਨਾਲ ਨਿਭਾਉਣਗੇ ਆਪਣੀ ਜ਼ਿੰਮੇਵਾਰੀ।
ਇੱਕ ਨਵੀਂ ਜ਼ਿੰਮੇਵਾਰੀ ਮਿਲੀ, ਇੱਕ ਨਵੀਂ ਪਾਰੀ ਖੇਲਣ ਨੂੰ ਸਾਨੂੰ ਮੌਕਾ ਦਿੱਤਾ ਹੈਗਾ ਤੇ ਮੈਂ ਜਿਸ ਵਿਸ਼ਵਾਸ ਦੇ ਨਾਲ, ਜਿਸ ਆਸ ਦੇ ਨਾਲ ਸਾਨੂੰ ਉਹਨਾਂ ਨੇ ਮੌਕਾ ਦਿੱਤਾ, ਸਾਨੂੰ ਜ਼ਿੰਮੇਵਾਰੀ ਦਿੱਤੀ ਆ, ਤੇ ਮੈਂ ਵਿਸ਼ਵਾਸ ਦਵਾਉਂਦਾ ਉਹਨਾਂ ਨੂੰ ਉਸ ਤੋਂ ਵੱਧ ਆਸ ਮਾਨ ਦੇ ਨਾਲ ਅਸੀਂ ਆਪਾਂ ਇਹ ਕੰਮ ਕਰਾਂਗੇ, ਜ਼ਿੰਮੇਵਾਰੀ ਨਿਭਾਵਾਂਗੇ ਜਿਹੜੀ ਪੰਜਾਬ ਦੀ ਸੇਵਾ ਲਈ ਸਾਨੂੰ ਮੌਕਾ ਦਿੱਤਾ ਹੈਗਾ। ਪਹਿਲਾਂ ਵੀ ਐਜ਼ ਐ ਐਮਐਲਏ ਅਸੀਂ ਸ਼ਾਮ ਚੁਰਾਸੀ ਦਾ ਅਸੀਂ ਕੰਮ ਕਰ ਰਹੇ ਸੀ, ਹਲਕੇ ਦੀ ਸੇਵਾ ਕਰ ਰਹੇ ਸੀਗੇ ਤੇ ਹੁਣ ਸਾਡਾ ਜਿਹੜਾ ਹੈਗਾ ਵਰਕਿੰਗ ਏਰੀਆ ਵਧਾਤਾ, ਪੂਰੇ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਆ ਤੇ ਅਸੀਂ ਤਨਦੇਹੀ ਨਾਲ ਅਸੀਂ ਆਪਾਂ ਜਿਹੜੀ ਵੀ ਸਾਨੂੰ ਜ਼ਿੰਮੇਵਾਰੀ ਮਿਲੀ ਅਸੀਂ ਆਪਾਂ ਉਹਨੂੰ ਨਿਭਾਵਾਂਗੇ, ਪੂਰੀ ਕਰਾਂਗੇ।
ਕੈਬਨਿਟ ਮੰਤਰੀ ਬਣਨ ਤੋਂ ਬਾਅਦ ਹਰਦੀਪ ਸਿੰਘ ਮੁੰਡੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾ ਕੇ ਟੇਕਿਆ ਮੱਥਾ, ਵਾਹਿਗੁਰੂ ਦਾ ਕੀਤਾ ਸ਼ੁਕਰਾਨਾ ਅਦਾ।
ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਧੰਨ ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਹੋਈ, ਸੋ ਉਹਨਾਂ ਤੋਂ ਅਸ਼ੀਰਵਾਦ ਲੈਣ ਵਾਸਤੇ ਆਏ ਹਾਂ। ਅੱਜ ਤੁਹਾਨੂੰ ਭਰਾਵਾਂ ਨੂੰ ਦੱਸਣਾ ਚਾਹਾਂਗਾ ਕਿ ਮੇਰੇ ਨਾਲ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਕੈਬਨਿਟ ਮਿਨਿਸਟਰ ਸਾਹਿਬ, ਤੇ ਅੱਜ ਹੀ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜੀ ਜ਼ਿੰਮੇਵਾਰੀ ਤੁਸੀਂ ਕਹਿ ਰਹੇ ਹੋ ਮਿਲੀ ਹੈ, ਪ੍ਰਮਾਤਮਾ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਉਹ ਸੇਵਾਦਾਰ ਬਣ ਕੇ ਨਿਭਾਵਾਂਗਾ ਔਰ ਅੱਜ ਹੀ ਜਾ ਕੇ ਦਫ਼ਤਰ ਦਾ ਚਾਰਜ ਸੰਭਾਲਣਾ ਤੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਵਾਂਗੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਪਹਿਲੇ ਦਿਨ ਤੋਂ ਸੁਪਨਾ ਹੈ ਕਿ ਪੰਜਾਬ ਮੁੜ ਪੰਜਾਬ ਬਣਾਉਣਾ, ਰੰਗਲਾ ਪੰਜਾਬ ਬਣਾਉਣਾ, ਆਪਾਂ ਸਾਰੇ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਤਰੀ ਸਾਹਿਬ, ਸ਼ਹਿਰੀ ਵਿਕਾਸ ਦਾ ਮਹਿਕਮਾ ਤੁਹਾਡੇ ਕੋਲ ਹੈ, ਕਿਸ ਤਰ੍ਹਾਂ ਦਾ? ਇੱਕ ਮਿੰਟ ਆਇਓ, ਇੱਕ ਮਿੰਟ ਆਇਓ।
ਅੱਜ ਮੱਥਾ ਟੇਕ ਅੱਜ ਮੱਥਾ ਟੇਕਣਾ ਜੀ। ਬਹੁਤ ਵਧੀਆ, ਜੋ ਲੋਕਾਂ ਨੇ ਉਮੀਦਾਂ ਨਾਲ ਸਰਕਾਰ ਬਣਾਈ, ਉਸ ਉਮੀਦਾਂ ਤੇ ਪੂਰਾ ਖਰਾ ਉਤਰਾਂਗਾ। ਧੰਨਵਾਦ।
ਪੰਜਾਬ ਸਰਕਾਰ ਨੇ ਗਿਆਰਾਂ ਆਈਏਐਸ ਤੇ ਅਠੱਤੀ ਪੀਸੀਐਸ ਅਧਿਕਾਰੀਆਂ ਦੇ ਕੀਤੇ ਤਬਾਦਲੇ। ਅੰਕੁਰ ਮਹਿੰਦਰੂ ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਦੇ ਸੰਯੁਕਤ ਕਮਿਸ਼ਨਰ ਬਣੇ ਰਹਿਣਗੇ। ਪੰਜਾਬ ਪੁਲਿਸ ਪ੍ਰਸ਼ਾਸਨ ਦੇ ਵਿੱਚ ਵੀ ਹੋਇਆ ਵੱਡਾ ਫੇਰਬਦਲ, ਬਾਈ ਆਈਪੀਐਸ ਅਫਸਰਾਂ ਦੀ ਕੀਤੀ ਗਈ ਬਦਲੀ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਮੇਤ ਮੋਗਾ ਦਾ ਬਦਲਿਆ ਐਸਐਸਪੀ। ਪੰਜਾਬ ਦੇ ਵਿੱਚ ਪੰਦਰਾਂ ਅਕਤੂਬਰ ਨੂੰ ਹੋਣ ਜਾ ਰਹੀ ਤੇਰਾਂ ਹਜ਼ਾਰ ਦੋ ਸੌ ਸੈਂਤੀ ਗ੍ਰਾਮ ਪੰਚਾਇਤਾਂ ਦੀ ਚੋਣ। ਪੰਜਾਬ ਦੇ ਚੋਣ ਕਮਿਸ਼ਨਰ ਰਾਜ ਕਮਲ ਚੌਧਰੀ ਨੇ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਜਾਣਕਾਰੀ। ਕਿਹਾ ਇੱਕ ਕਰੋੜ ਤੇਤੀ ਲੱਖ ਸਤਾਨਵੇਂ ਹਜ਼ਾਰ ਨੌ ਸੌ ਬੱਤੀ ਵੋਟਰ ਬੈਲਟ ਬਾਕਸ ਰਾਹੀਂ ਪਾਉਣਗੇ ਵੋਟ। ਹਰ ਜ਼ਿਲ੍ਹੇ ਦੇ ਵਿੱਚ ਲਗਾਏ ਜਾਣਗੇ ਅਬਜ਼ਰਵਰ। ਗੁਲਾਬੀ ਰੰਗ ਵਾਲੇ ਪੇਪਰ ਰਾਹੀਂ ਪਵੇਗੀ ਸਰਪੰਚੀ ਦੀ ਵੋਟ ਤੇ ਚਿੱਟੇ ਰੰਗ ਦੇ ਪੇਪਰ ਰਾਹੀਂ ਪਵੇਗੀ ਪੰਚਾਂ ਨੂੰ ਵੋਟ। ਸਤਾਈ ਤਾਰੀਖ ਨੂੰ ਜਾਰੀ ਹੋਵੇਗੀ ਨੋਟੀਫਿਕੇਸ਼ਨ, ਨੋਟਾ ਦਾ ਵਿਕਲਪ ਵੀ ਹੋਵੇਗਾ ਮੁਹੱਈਆ।
ਪੰਚਾਇਤੀ ਚੋਣਾਂ ਦੇ ਲਈ ਪੰਜਾਬ ਰਾਜ ਚੋਣ ਕਮਿਸ਼ਨ ਨੇ ਉਮੀਦਵਾਰਾਂ ਨੂੰ ਜਾਰੀ ਕੀਤੇ ਜਾਣ ਵਾਲੇ ਚੋਣ ਨਿਸ਼ਾਨਾਂ ਦੀ ਸੂਚੀ ਕੀਤੀ ਜਾਰੀ। ਸਰਪੰਚ ਦੀ ਚੋਣ ਦੇ ਲਈ ਅਠੱਤੀ ਤੇ ਪੰਚਾਂ ਦੀ ਚੋਣ ਦੇ ਲਈ ਸੱਤਰ ਚੋਣ ਨਿਸ਼ਾਨ ਕੀਤੇ ਗਏ ਜਾਰੀ। ਮੁਹੱਲਾ ਕਲੀਨਿਕਾਂ ਦੇ ਨਾਲ ਪੰਜਾਬੀਆਂ ਦੇ ਬਚੇ ਇੱਕ ਹਜ਼ਾਰ ਪੰਜਾਹ ਕਰੋੜ ਰੁਪਏ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਚੰਡੀਗੜ੍ਹ ਦੇ ਵਿੱਚ ਅਹਿਮ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਜਾਣਕਾਰੀ।
ਸਿਰਫ ਆਮ ਆਦਮੀ ਕਲੀਨਿਕ ਕਰਕੇ ਪੰਜਾਬ ਦੇ ਲੋਕਾਂ ਦੇ ਇੱਕ ਹਜ਼ਾਰ ਪੰਜਾਹ ਕਰੋੜ ਰੁਪਏ ਜਿਹੜੇ ਆਊਟ ਆਫ ਪਾਕਟ ਐਕਸਪੈਂਸਸ ਹੈ, ਉਹ ਬਚੇ ਆ। ਔਰ ਏਮਸ ਦੀ ਸਟੱਡੀ ਆ, All India Institute of Medical Sciences, New Delhi ਦੀ, ਕਿ ਮੈਜੋਰਿਟੀ ਆਫ the people ਜਿਹੜੇ ਹੈਗੇ ਆ, they slip below the poverty line because of out of pocket expenses on health. So ਉਸ ਤੋਂ ਲੋਕ ਬਚਣਗੇ, ਕਰਜ਼ਾਈ ਹੋਣ ਤੋਂ ਬਚਣਗੇ। ਇਸੇ ਤਰ੍ਹਾਂ ਜਿਹੜਾ ਸਾਡਾ ਸੈਕੰਡਰੀ ਕੇਅਰ ਆ, ਉਹਦੇ ਵਿੱਚ ਅਸੀਂ ਜਿਹੜਾ ਹੈਗਾ ਯੂਨੀਵਰਸਲ ਅਵੇਲੇਬਿਲਿਟੀ ਆਫ ਡਰੱਗਸ, ਕਿ ਉਹਦੇ ਚ ਦੋ ਸੌ ਤਰਵੰਜਾ ਕਿਸਮ ਦੀਆਂ ਦਵਾਈਆਂ ਸਾਡੇ ਵੇਅਰ ਹਾਊਸ ਵਿੱਚ ਅਵੇਲੇਬਲ ਹੈ। ਸਾਰੇ ਜ਼ਿਲ੍ਹਾ ਹਸਪਤਾਲ, ਸਬ ਡਿਵੀਜ਼ਨ ਹਸਪੀਟਲ ਔਰ ਜਿਹੜੇ ਸੀਐਸਸੀ ਆ, ਉਹਨਾਂ ਦੇ ਵਿੱਚ ਦੋ ਸੌ ਤਰਵੰਜਾ ਦਵਾਈਆਂ ਜਦੋਂ ਮਰਜ਼ੀ ਜਾ ਕੇ ਲੈ ਸਕਦੇ ਹੋ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪਟਿਆਲਾ ਜ਼ਿਲ੍ਹੇ ਦੇ ਪਿੰਡ ਲੰਗ ਤੇ ਮਾਜਰੀ ਅਕਾਲੀਆਂ ਦੇ ਵਿੱਚ ਇੱਕ ਕਰੋੜ ਰੁਪਏ ਦੀ ਲਾਗਤ ਦੇ ਨਾਲ ਹੋਏ ਵਿਕਾਸ ਕਾਰਜਾਂ ਦਾ ਕੀਤਾ ਉਦਘਾਟਨ। ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਦੇ ਕਿਸਾਨਾਂ ਬਾਰੇ ਦਿੱਤੇ ਗਏ ਵਿਵਾਦਤ ਬਿਆਨ ਤੋਂ ਬਾਅਦ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਭਾਜਪਾ ਆਗੂਆਂ ਦੇ ਬਿਆਨ ਗਿਣੀਮਿੱਥੀ ਸਾਜ਼ਿਸ਼।
ਕੱਲਾ ਕੰਗਨਾ ਜੀ ਨੇ ਇੱਕ ਬਿਆਨ ਦੇ ਗਿਆ, ਵਾਪਸ ਹੋ ਗਈ। ਖੱਟੜ ਜੀ ਬੋਲ ਪਏ। ਖੱਟੜ ਜੀ ਕੱਲ ਨੂੰ ਹਟਣਗੇ ਤੇ ਰਵਨੀਤ ਬਿੱਟੂ ਬੋਲੂਗਾ, ਰਵਨੀਤ ਬਿੱਟੂ ਹਟੂਗਾ ਤੇ ਕੋਈ ਹੋਰ ਬੋਲੂਗਾ। ਜਿੰਨਾ ਚਿਰ ਪੰਜ ਅਕਤੂਬਰ ਦੀ ਇਲੈਕਸ਼ਨ ਨਹੀਂ ਨਾ ਹੁੰਦੀ ਹਰਿਆਣੇ ਦੀ, ਇਹ ਕੋਈ ਨਾ ਕੋਈ ਬੋਲੀ ਜਾਣਾ। ਕਿਸਾਨਾਂ ਤੇ ਰਾਜਨੀਤੀ ਇਸ ਕਰਕੇ ਹੁੰਦੀ ਹੈ ਵੀ ਕਿਸਾਨਾਂ ਦੇ ਮੁੱਦੇ ਹਾਈ ਲੈਵਲ ਤੇ ਚਲੇ ਗਏ ਨੇ, ਕਿਉਂਕਿ ਜਿਹੜੇ ਭਾਜਪਾ ਨੇ ਜ਼ਬਰ ਕੀਤੇ, ਜ਼ੁਲਮ ਕੀਤੇ, ਹੁਣ ਹਰਿਆਣਾ ਦੇ ਵਿੱਚ ਉਹ ਪਾਪ ਸਾਹਮਣੇ ਆ ਰਹੇ ਨੇ ਤੇ ਲੋਕ ਵਿਰੋਧ ਕਰ ਰਹੇ ਨੇ।
ਸੰਸਦ ਮੈਂਬਰ ਕੰਗਣਾ ਰਣੌਤ ਵੱਲੋਂ ਕਿਸਾਨਾਂ ਤੋਂ ਮੁਆਫੀ ਮੰਗੇ ਜਾਣ ਤੋਂ ਬਾਅਦ ਲਏ ਗਏ ਯੂ ਟਰਨ ਤੇ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਨੇ ਕੀਤੀ ਟਿੱਪਣੀ। ਭਾਜਪਾ ਨੂੰ ਕੀਤੀ ਕੰਗਣਾ ਰਣੌਤ ਦੇ ਖਿਲਾਫ ਕਾਰਵਾਈ ਦੀ ਅਪੀਲ।
ਬੀਜੇਪੀ ਦੀ ਨਫ਼ਰਤ ਫੈਲਾਉਣ ਵਾਲੀ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਇੱਕ ਵਾਰ ਫੇਰ ਆਪਣੇ ਬਿਆਨਾਂ ਤੋਂ ਮੁੱਕਰ ਗਈ ਹੈ ਔਰ ਪਿਛਲੇ ਤਿੰਨ ਚਾਰ ਦਿਨਾਂ ਚ ਉਹਨੇ ਵਾਰ-ਵਾਰ ਬਿਆਨ ਦੇ ਕੇ ਔਰ ਉਹ ਫਿਰ ਉਹ ਵਿਡਰਾਅ ਕੀਤੇ। ਔਰ ਉੱਤੋਂ ਕੰਗਨਾ ਰਣੌਤ ਦਾ ਇਹ ਕਹਿਣਾ ਵੀ ਮੈਨੂੰ ਇਸ ਗੱਲ ਦਾ ਖਿਆਲ ਆਇਆ ਵੀ ਮੈਂ ਕਲਾਕਾਰ ਦੇ ਨਾਲ-ਨਾਲ ਭਾਰਤੀ ਜਨਤਾ ਪਾਰਟੀ ਦੀ ਮੈਂਬਰ ਵੀ ਹਾਂ। ਉਹਦੀ ਮਾਨਸਿਕ ਸਥਿਤੀ ਕੀ ਹੋ ਸਕਦੀ ਹੈ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ। ਔਰ ਪੰਜਾਬ ਬੀਜੇਪੀ ਦੀ ਯੂਨਿਟ ਤੇ ਵਾਰ-ਵਾਰ ਕਹਿ ਰਹੀ ਹੈ ਕਿ ਕੰਗਨਾ ਰਣੌਤ ਦਾ ਜਿਹੜਾ ਆ ਮਾਨਸਿਕ ਸਤਰ ਠੀਕ ਨਹੀਂ, ਇਹਦਾ ਇਲਾਜ ਹੋਣਾ ਚਾਹੀਦਾ। ਇਹ ਬੀਜੇਪੀ ਦੀ ਇੱਕ ਗਿਣੀ ਮਿੱਥੀ ਜਿਹੜੀ ਹੈ ਸਿਆਸਤ ਹੈ। ਭਾਰਤੀ ਜਨਤਾ ਪਾਰਟੀ ਨੂੰ, ਨੱਡਾ ਜੀ ਨੂੰ, ਮੋਦੀ ਜੀ ਨੂੰ ਜਾਂ ਤੇ ਕੰਗਨਾ ਰਣੌਤ ਵਰਗੇ ਨਫ਼ਰਤ ਫੈਲਾਊ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਰਸ਼ੇਰ ਸਿੰਘ ਕਲਸੀ ਨੇ ਨਵੇਂ ਬਣੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਹਨ ਦੇ ਨਾਲ ਕੀਤੀ ਮੁਲਾਕਾਤ, ਦਿੱਤੀਆਂ ਵਧਾਈਆਂ ਤੇ ਵੱਖ-ਵੱਖ ਮੁੱਦਿਆਂ ਬਾਰੇ ਕੀਤੀ ਵਿਚਾਰ ਚਰਚਾ।
ਸ਼ੂਗਰ ਫੈਡ ਦੀ ਮੈਨੇਜਿੰਗ ਡਾਇਰੈਕਟਰ ਸੇਨੂ ਦੁੱਗਲ ਨੇ ਮੋਰਿੰਡਾ ਦੀ ਸਹਿਕਾਰੀ ਸ਼ੂਗਰ ਮਿਲ ਦਾ ਕੀਤਾ ਦੌਰਾ। ਪਿੜਾਈ ਦੇ ਦੋ ਹਜ਼ਾਰ ਚੌਵੀ ਪੱਚੀ ਦੇ ਸੀਜ਼ਨ ਦੀਆਂ ਤਿਆਰੀਆਂ ਦਾ ਵੀ ਲਿਆ ਜਾਇਜ਼ਾ ਤੇ ਨਾਲ ਹੀ ਕਿਸਾਨਾਂ ਦੇ ਲਈ ਆਰਾਮ ਘਰਾਂ ਦੇ ਅੰਦਰ ਲੋੜੀਂਦੀਆਂ ਸਹੂਲਤਾਂ ਮੁਹੱਈਆ ਕਰਵਾਉਣ ਦੀ ਦਿੱਤੀ ਹਦਾਇਤ। ਮੋਹਾਲੀ ਪ੍ਰਸ਼ਾਸਨ ਨੇ ਜ਼ਿਲ੍ਹੇ ਦੇ ਵਿੱਚ ਪਰਾਲੀ ਸਾੜਨ ਨੂੰ ਰੋਕਣ ਦੇ ਲਈ ਤਿਆਰੀਆਂ ਕੀਤੀਆਂ ਮੁਕੰਮਲ। ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਨੇ ਤਿਆਰ ਹੋਈਆਂ ਮਸ਼ੀਨਾਂ ਨੂੰ ਦਿੱਤੀ ਹਰੀ ਝੰਡੀ।
ਪੁਲਿਸ ਨੂੰ ਹਦਾਇਤ ਹੈ, ਪਿਛਲੇ ਸਾਲ ਮਾਨਯੋਗ ਸੁਪਰੀਮ ਕੋਰਟ ਵੱਲੋਂ ਐਸਐਚਓਜ਼ ਦੀ ਪਰਸਨਲ ਜ਼ਿੰਮੇਵਾਰੀ ਲਾ ਦਿੱਤੀ ਗਈ ਸੀ ਕਿ ਕਿਉਂਕਿ ਜੇ ਐਸਐਚਓ ਵੱਲੋਂ ਦੀ ਅਣਗਹਿਲੀ ਕਰਕੇ ਕੋਈ ਅੱਗ ਦੇ ਇੰਸੀਡੈਂਟਸ ਹੁੰਦੇ ਤਾਂ ਐਸਐਚਓਜ਼ ਨੂੰ ਪਰਸਨਲੀ ਜ਼ਿੰਮੇਵਾਰ ਠਹਿਰਾਇਆ ਗਿਆ ਸੀ। ਔਰ ਉਹ ਨਾ ਸਿਰਫ ਐਸਐਚਓਜ਼, ਮੈਂ ਤਾਂ ਕਹਿੰਦੀ ਹਾਂ ਕਿ ਸਾਡੇ ਨੋਡਲ ਆਫੀਸਰਸ, ਕਲਸਟਰ ਆਫੀਸਰਸ ਵੀ ਇਹਦੇ ਲਈ ਜ਼ਿੰਮੇਵਾਰ ਹੋਣਗੇ ਜੇ ਸਾਰੇ ਅਰੇਂਜਮੈਂਟਸ ਦੇ ਬਾਵਜੂਦ ਵੀ ਇੱਥੇ ਅੱਗ ਲੱਗਣ ਦੇ ਇੰਸੀਡੈਂਟ ਸਾਹਮਣੇ ਆਉਂਦੇ।
ਪੰਜਾਬ ਦੇ ਖੁਰਾਕ ਤੇ ਸਿਵਲ ਸਪਲਾਈ ਵਿਭਾਗ ਵੱਲੋਂ ਪੰਜਾਬ ਦੇ ਵਿੱਚ ਨਵੇਂ ਰਾਸ਼ਨ ਡਿਪੂਆਂ ਦੀ ਅਲਾਟਮੈਂਟ ਦੇ ਲਈ ਤੈਅ ਤਾਰੀਖ ਨੂੰ ਅੱਗੇ ਵਧਾਇਆ। ਅਠਾਈ ਸਤੰਬਰ ਤੋਂ ਦਸ ਅਕਤੂਬਰ ਤੱਕ ਤਾਰੀਖ ਨੂੰ ਵਧਾ ਕੇ ਜਾਰੀ ਕੀਤਾ ਨੋਟੀਫਿਕੇਸ਼ਨ। ਮੁਕਤਸਰ ਵਿਖੇ ਕਾਂਗਰਸ ਸੂਬਾ ਪ੍ਰਧਾਨ ਦੇ ਕਰੀਬੀ ਤੇ ਹੋਇਆ ਹਮਲਾ, ਜ਼ਖਮੀ ਗੁਰਵੀਰ ਸਿੰਘ ਨੂੰ ਕਰਵਾਇਆ ਗਿਆ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ।
ਪਿੰਡਾਂ 'ਚ ਹੁੰਦਾ ਹੈ, ਦਸ ਵਜੇ ਆਪਦਾ ਪਿੰਡ ਆਇਆ ਤੇ ਉਹ ਸਾਡਾ ਇੱਕ ਸਾਡਾ ਗਰੁੱਪ ਸੀਗਾ ਪਿੰਡ ਦਾ, ਉਹਦੇ 'ਚ ਗੱਲ ਜਦੋਂ ਚੱਲੀ, ਗੱਲ ਚੱਲੀ ਗਈ ਤੇ ਉਹ ਕੋਈ ਦੋ ਤਿੰਨ ਸ਼ਰਾਰਤੀ ਬੰਦਿਆਂ ਨੇ ਆਖਿਆ ਵੀ ਯਾਰ ਯਾਰ ਕੋਈ ਚੁੱਭਦੀ ਗੱਲ ਆਖੀ। ਮੈਂ ਕਿਹਾ ਐਂ ਚੰਗਾ ਨਹੀਂ ਲੱਗਦਾ। ਮੈਂ ਕਿਹਾ ਯਾਰ ਸਾਡੇ ਵਾਲੀਬਾਲ ਖੇਡਦੇ ਆ ਮੁੰਡੇ, ਮੈਂ ਕਿਹਾ ਮੈਂ ਉੱਥੇ ਆਉਣਾ ਆ। ਤੇ ਉਹ ਬੰਦੇ ਜਿਹੜੇ ਪਹਿਲਾਂ ਤਾਂ ਇੱਕ ਜਣਾ ਸੀਗਾ ਬੈਠਾ ਸੀਗਾ ਆਰਾਮ ਨਾਲ, ਤੇ ਮੈਂ ਉਹਦੇ ਨਾਲ ਚਲੋ ਉੱਥੇ ਅਸੀਂ ਰੁਕ ਕੇ ਗੱਲ ਕਰਨ ਲੱਗ ਗਏ, ਉਹ ਵੀ ਗੱਲ ਕਰੀ ਗਿਆ ਤੇ ਉਹ ਥੋੜ੍ਹਾ ਜਿਹਾ ਉਹਨੇ ਮਾਹੌਲ ਤ ਤਲਖੀ ਵਾਲਾ ਕੀਤਾ, ਜਿਵੇਂ ਪ੍ਰੀ ਪਲਾਨਡ ਹੁੰਦਾ ਉਹਨੇ ਸਾਰਾ। ਫਿਰ ਉਹਦਾ ਬ੍ਰਦਰ ਆ ਗਿਆ ਘਰੋਂ ਤੇ ਉਹਦਾ ਘਰ ਨੇੜੇ ਸੀਗਾ ਤੇ ਅਸੀਂ ਰੋਡ 'ਤੇ ਖੜ੍ਹੇ ਸੀਗੇ, ਇਹਨਾਂ ਜਿਹੜੇ ਮੇਰੇ ਸਾਥੀ ਆ ਇਹਨਾਂ ਦੇ ਘਰ ਦੇ ਕੋਲ ਅਸੀਂ ਖੜ੍ਹੇ ਸੀ ਤੇ ਉਹ ਆ ਗਿਆ ਤੇ ਉਹਨੇ ਉਹਦੀ ਸ਼ਰਾਬ ਜ਼ਿਆਦਾ ਪੀਤੀ ਸੀ ਤੇ ਬਹੁਤ ਨਸ਼ੇ 'ਚ ਸੀਗਾ। ਤੇ ਉਹ ਤੋਂ ਬਾਅਦ ਤਿੰਨ ਚਾਰ ਲੋਕ ਮੁੰਡੇ ਪਿੱਛੇ ਹੋਰ ਆ ਕੇ ਤੇ ਉਹਨਾਂ ਨੇ ਮੇਰੇ 'ਤੇ ਬਈ ਬਾ ਜਾਨਲੇਵਾ ਹਮਲਾ ਕੀਤਾ। ਪਰ ਮੈਂ ਆਹ ਕਹਿੰਦਾ ਵੀ ਇਹ ਜਿਹੇ ਹਮਲੇ ਆਟੇ 'ਚ ਨਹੀਂ ਜਾਂਦਾ ਮੈਂ। ਤੇ ਮੈਂ ਹੁਣ ਆਹ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਜਿੱਥੇ ਜਿੱਥੇ ਸਾਡੇ ਮੁਕਤਸਰ ਹਲਕੇ 'ਚ ਜਾਂ ਮੇਰੇ ਪਿੰਡ 'ਚ ਬੰਦੇ ਵੀ ਉਠਾਵਾਂਗੇ ਤੇ ਬਾਬੇ ਦੀ ਕਿਰਪਾ ਨਾਲ ਜਿਤਾਵਾਂਗੇ।
ਮੋਹਾਲੀ ਦੇ ਸੋਹਾਣਾ ਖੇਤਰ ਦੇ ਵਿੱਚ ਪੁਲਿਸ ਨੇ ਇੱਕ ਵਿਅਕਤੀ ਨੂੰ ਸੌ ਗ੍ਰਾਮ ਹੈਰੋਇਨ ਸਮੇਤ ਕੀਤਾ ਕਾਬੂ। ਮੁਲਜ਼ਮ ਦੇ ਕੋਲੋਂ ਅਠੱਤੀ ਮੋਬਾਈਲ ਫੋਨ ਤੇ ਅੱਧੀ ਦਰਜਨ ਐਕਟਿਵਾ ਹੋਈਆਂ ਬਰਾਮਦ।
ਇਨਫੋਰਮੇਸ਼ਨ ਆਉਣ ਤੇ ਇੱਕ ਗੱਡੀ ਰੋਕੀ ਸੀ, ਜਿਹਦੇ 'ਚ ਸਾਨੂੰ ਇੱਕ ਵਿਅਕਤੀ ਮਿਲਿਆ ਸੀਗਾ ਜਿਹਦਾ ਨਾਂ ਅ, ਅਮਨਦੀਪ ਗਰਗ ਹੈ, ਪੁੱਤਰ ਸੁਰੇਸ਼ ਕੁਮਾਰ, ਅ, ਮੁਕਤਸਰ ਦਾ ਰਹਿਣ ਅ, ਤੇ ਜਿਹੜਾ ਕਿ ਇੱਥੇ ਸਤੱਤਰ ਸੈਕਟਰ ਦੇ ਵਿੱਚ ਰਹਿੰਦਾ ਸੀ। ਉਹਨੂੰ ਗ੍ਰਿਫਤਾਰ ਕੀਤਾ। ਉਹਦੇ ਤੋਂ ਸੌ ਗ੍ਰਾਮ ਹੈਰੋਇਨ ਚਿੱਟਾ ਜਿਹੜਾ ਇਹ ਬਰਾਮਦ ਹੋਇਆ। ਇਹਦੇ ਤੋਂ ਇਲਾਵਾ ਇਹਦੇ ਕੋਲ ਅ, ਅਠੱਤੀ ਮੋਬਾਈਲ ਤੇ ਅ, ਸਕੂਟਰੀਆਂ ਤੇ, ਅ, ਅ, ਸਾਨੂੰ ਮਿਲੀਆਂ।
ਬਠਿੰਡਾ ਦੇ ਵਿੱਚ ਪੱਟੀ ਰੋਡ ਦੀਆਂ ਲਾਈਟਾਂ ਤੇ ਇੱਕ ਹੋਰ ਬੱਚੀ ਦੀ ਐਕਸੀਡੈਂਟ ਦੇ ਦੌਰਾਨ ਹੋਈ ਮੌਤ, ਟਰੱਕ ਚਾਲਕ ਨੇ ਐਕਟਿਵਾ ਸਵਾਰ ਲੜਕੀ ਨੂੰ ਕੁਚਲਿਆ।
ਐਕਸੀਡੈਂਟ ਹੋ ਗਿਆ ਜੀ।
ਅੱਛਾ, ਕਿਵੇਂ ਹੋਇਆ ਕੋਈ?
ਟਰੱਕ ਦਾ ਤੇ ਸਕੂਟਰੀ ਦਾ ਐਕਸੀਡੈਂਟ ਹੋ ਗਿਆ।
ਅੱਛਾ, ਕੌਣ ਸੀ ਸਕੂਟਰੀ ਸਵਾਰ?
ਸਕੂਟਰੀ ਸਵਾਰ ਤੇ ਹਜੇ ਪਤਾ ਨਹੀਂ ਲੱਗ ਸਕਿਆ ਕੌਣ ਹੈ, ਜਿਸ ਇਸ ਟਾਈਮ ਤੇ ਹੁਣੇ ਆਏ।
ਟਰੱਕ ਵਾਲਾ ਫੜ ਲਿਆ? ਭੱਜ ਗਿਆ?
ਹਾਂਜੀ, ਟਰੱਕ ਫੜ ਲਿਆ ਜੀ।
ਨਹੀਂ, ਟਰੱਕ ਫੜਿਆ ਕਿ ਡਰਾਈਵਰ?
ਡਰਾਈਵਰ ਵੀ।
ਗੁਰਦਾਸਪੁਰ ਦੇ ਪਿੰਡ ਜੋੜੀਆਂ ਕਲਾਂ ਦੇ ਵਿੱਚ ਮਾਂ ਨੇ ਮਾਮੂਲੀ ਤਕਰਾਰ ਦੇ ਚਲਦੇ ਆਪਣੀ ਸੋਲਾਂ ਸਾਲ ਦੀ ਧੀ ਤੇ ਛੇ ਮਹੀਨੇ ਦੇ ਬੱਚੇ ਨੂੰ ਜ਼ਹਿਰ ਖੁਆ ਕੇ ਖੁਦ ਕੀਤੀ ਖੁਦਕੁਸ਼ੀ। ਪੁਲਿਸ ਨੇ ਕੀਤੀ ਇੱਕ ਸੌ ਚੁਹੱਤਰ ਦੀ ਕਾਰਵਾਈ ਤੇ ਲਾਸ਼ਾਂ ਪੋਸਟਮਾਰਟਮ ਦੇ ਲਈ ਭੇਜੀਆਂ।
ਇੱਕ ਸਾਨੂੰ ਨਾ ਤਿੰਨ ਡੈੱਡ ਬੋਡੀਜ਼ ਰਿਸੀਵ ਹੋਈਆਂ ਸੀਗੀਆਂ ਤੇ ਪੁਲਿਸ ਅ, ਵਾਲੇ ਜਿਹੜੇ ਅੰਡਰ ਸੁਪਰਵਿਜ਼ਨ ਸੀਗੇ, ਉਹ ਬ੍ਰੌਟ ਡੈਡ ਲੈ ਕੇ ਆਏ ਸੀਗੇ ਤੇ ਇਹ ਤਿੰਨੋਂ ਬੋਡੀਜ਼ ਜਿਹੜੀਆਂ, ਟੋਟਲ ਤਿੰਨ ਤਿੰਨ ਬੋਡੀਜ਼ ਨੇ, ਅ, ਦੋ ਬੱਚੇ ਨੇ ਤੇ ਇੱਕ ਮਦਰ ਦੀ ਸੀਗੀ।
ਜਲੰਧਰ ਪਠਾਨਕੋਟ ਹਾਈਵੇ ਤੇ ਨੂਰਪੁਰ ਅੱਡੇ ਦੇ ਕੋਲ ਸਰਕਾਰੀ ਬੱਸ ਨੂੰ ਲੱਗੀ ਭਿਆਨਕ ਅੱਗ, ਲੋਕਾਂ ਦੀ ਮਦਦ ਦੇ ਨਾਲ ਅੱਗ ਤੇ ਪਾਇਆ ਗਿਆ ਕਾਬੂ, ਨਹੀਂ ਹੋਇਆ ਕੋਈ ਵੀ ਜਾਨੀ ਨੁਕਸਾਨ। ਮੋਗਾ ਵਿਖੇ ਮੈਡੀਕਲ ਸਟੋਰ ਤੇ ਬੈਠੇ ਨੌਜਵਾਨ ਤੇ ਚਾਰ ਵਿਅਕਤੀਆਂ ਨੇ ਜਾਨਲੇਵਾ ਹਮਲਾ ਕਰਕੇ ਲੁੱਟੇ ਛੇ ਹਜ਼ਾਰ ਰੁਪਏ ਦੀ ਨਕਦੀ ਤੇ ਮੋਬਾਈਲ ਫੋਨ। ਪੁਲਿਸ ਨੇ ਕਾਰਵਾਈ ਕਰਦੇ ਹੋਏ ਚਾਰਾਂ ਨੂੰ ਕੀਤਾ ਕਾਬੂ। ਖਨੌਰੀ ਬਾਰਡਰ ਤੇ ਚੱਲ ਰਹੇ ਕਿਸਾਨ ਅੰਦੋਲਨ ਦੌਰਾਨ ਮਾਨਸਾ ਦੇ ਇੱਕ ਕਿਸਾਨ ਨੇ ਟਰਾਲੀ ਦੇ ਨਾਲ ਰੱਸੀ ਬੰਨ੍ਹ ਕੇ ਕੀਤੀ ਖੁਦਕੁਸ਼ੀ, ਕਰਜ਼ੇ ਤੋਂ ਦੱਸਿਆ ਜਾ ਰਿਹਾ ਸੀ ਪਰੇਸ਼ਾਨ। ਜਲੰਧਰ ਦੇ ਦਿਓਲ ਨਗਰ ਨੇੜੇ ਤੇਜ਼ ਰਫ਼ਤਾਰ ਕਾਰ ਜਾ ਟਕਰਾਈ ਖੰਭੇ ਦੇ ਨਾਲ, ਕਾਰ ਚਲਾ ਰਹੇ ਨੌਜਵਾਨ ਨੂੰ ਲੱਗੀਆਂ ਗੰਭੀਰ ਸੱਟਾਂ, ਲੇਕਿਨ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਨੌਜਵਾਨ ਨੂੰ ਕਰਵਾਇਆ ਗਿਆ ਹਸਪਤਾਲ ਦੇ ਵਿੱਚ ਭਰਤੀ, ਹਾਲਤ ਖਤਰੇ ਤੋਂ ਬਾਹਰ। ਸੋ ਇਸ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ, ਤਾਜ਼ਾ ਜਾਣਕਾਰੀ ਦੇ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।